ਇਹ ਅਸੀਂ ਜੀ ਥਾਣੇ ਮੌਜੂਦ ਸੀਗੇ। ਸਾਨੂੰ ਪੀਸੀਆਰ ਵੱਲੋਂ ਇਤਲਾਹ ਮਿਲੀ ਆ ਕਿ ਇੱਥੇ ਫਰੀਦ ਐਨਕਲੇਵ ਦੇ ਸਾਹਮਣੇ ਕੋਈ ਤਿੰਨ ਗੱਡੀਆਂ ਦੀ ਟੱਕਰ ਹੋਈ ਹੈਗੀ ਆ। ਆ ਕੇ ਹੁਣ ਅਸੀਂ ਪੁਲਿਸ ਪਾਰਟੀ ਸਮੇਤ ਇੱਥੇ ਮੌਕਾ ਤੇ ਪਹੁੰਚੇ ਹੈਗੇ ਆ। ਹੁਣ ਅਸੀਂ ਜਾਇਜ਼ਾ ਲੈ ਰਹੇ ਹਾਂ, ਅੱਗੇ ਦੇਖਦੇ ਹੈਗੇ ਆ ਵੀ ਕੀ ਕਾਰਵਾਈ ਹੁੰਦੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਆਂਦੇ ਬਚਾਅ ਹੈਗਾ, ਵਹੀਕਲਾਂ ਦਾ ਨੁਕਸਾਨ ਹੈਗਾ, ਬਾਕੀ ਅਸੀਂ ਦੇਖ ਰਹੇ ਹੈਗੇ ਆ।
ਅਜੇ ਪ੍ਰਕਿਰਿਆ ਪੂਰੀ ਹੋਣ ਤੇ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ, ਅਸੀਂ ਜਾ ਕੇ ਪੜਤਾਲ ਕਰਦੇ ਹਾਂ ਜੀ ਕੀ ਹੋਇਆ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਮਾਲੀ ਨੁਕਸਾਨ ਹੀ ਹੈ, ਗੱਡੀਆਂ ਦੀ ਤੋੜ ਭੰਨ ਹੋਈ ਹੈਗੀ ਆ ਤੇ ਜਿਹੜਾ ਜਾਨੀ ਨੁਕਸਾਨ ਆ ਉਹ ਕੋਈ ਮਾੜਾ ਮੋਟਾ ਸੱਟਾਂ ਪੇਟਾਂ ਵੱਜੀਆਂ ਹੈਗੀਆਂ, ਉਹ ਅਸੀਂ ਦੇਖਦੇ ਹਾਂ ਜਾ ਕੇ। ਇਹ ਅਸੀਂ ਜੀ ਥਾਣੇ ਮੌਜੂਦ ਸੀਗੇ। ਸਾਨੂੰ ਪੀਸੀਆਰ ਵੱਲੋਂ ਇਤਲਾਹ ਮਿਲੀ ਆ ਕਿ ਇੱਥੇ ਫਰੀਦ ਐਨਕਲੇਵ ਦੇ ਸਾਹਮਣੇ ਕੋਈ ਤਿੰਨ ਗੱਡੀਆਂ ਦੀ ਟੱਕਰ ਹੋਈ ਹੈਗੀ ਆ। ਆ ਕੇ ਹੁਣ ਅਸੀਂ ਪੁਲਿਸ ਪਾਰਟੀ ਸਮੇਤ ਇੱਥੇ ਮੌਕਾ ਤੇ ਪਹੁੰਚੇ ਹੈਗੇ ਆ। ਹੁਣ ਅਸੀਂ ਜਾਇਜ਼ਾ ਲੈ ਰਹੇ ਹਾਂ, ਅੱਗੇ ਦੇਖਦੇ ਹੈਗੇ ਆ ਵੀ ਕੀ ਕਾਰਵਾਈ ਹੁੰਦੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਆਂਦੇ ਬਚਾਅ ਹੈਗਾ, ਵਹੀਕਲਾਂ ਦਾ ਨੁਕਸਾਨ ਹੈਗਾ, ਬਾਕੀ ਅਸੀਂ ਦੇਖ ਰਹੇ ਹੈਗੇ ਹਾਂ।
ਅਜੇ ਪ੍ਰਕਿਰਿਆ ਪੂਰੀ ਹੋਣ ਤੇ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ, ਅਸੀਂ ਜਾ ਕੇ ਪੜਤਾਲ ਕਰਦੇ ਹਾਂ ਜੀ ਕੀ ਹੋਇਆ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਮਾਲੀ ਨੁਕਸਾਨ ਹੀ ਹੈ, ਗੱਡੀਆਂ ਦੀ ਤੋੜ ਭੰਨ ਹੋਈ ਹੈਗੀ ਆ ਤੇ ਜਿਹੜਾ ਜਾਨੀ ਨੁਕਸਾਨ ਆ ਉਹ ਕੋਈ ਮਾੜਾ ਮੋਟਾ ਸੱਟਾਂ ਪੇਟਾਂ ਵੱਜੀਆਂ ਹੈਗੀਆਂ, ਉਹ ਅਸੀਂ ਦੇਖਦੇ ਹਾਂ ਜਾ ਕੇ। ਇਹ ਅਸੀਂ ਜੀ ਥਾਣੇ ਮੌਜੂਦ ਸੀਗੇ। ਸਾਨੂੰ ਪੀਸੀਆਰ ਵੱਲੋਂ ਇਤਲਾਹ ਮਿਲੀ ਆ ਕਿ ਇੱਥੇ ਫਰੀਦ ਐਨਕਲੇਵ ਦੇ ਸਾਹਮਣੇ ਕੋਈ ਤਿੰਨ ਗੱਡੀਆਂ ਦੀ ਟੱਕਰ ਹੋਈ ਹੈਗੀ ਆ। ਆ ਕੇ ਹੁਣ ਅਸੀਂ ਪੁਲਿਸ ਪਾਰਟੀ ਸਮੇਤ ਇੱਥੇ ਮੌਕਾ ਤੇ ਪਹੁੰਚੇ ਹੈਗੇ ਆ। ਹੁਣ ਅਸੀਂ ਜਾਇਜ਼ਾ ਲੈ ਰਹੇ ਹਾਂ, ਅੱਗੇ ਦੇਖਦੇ ਹੈਗੇ ਆ ਵੀ ਕੀ ਕਾਰਵਾਈ ਹੁੰਦੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਆਂਦੇ ਬਚਾਅ ਹੈਗਾ, ਵਹੀਕਲਾਂ ਦਾ ਨੁਕਸਾਨ ਹੈਗਾ, ਬਾਕੀ ਅਸੀਂ ਦੇਖ ਰਹੇ ਹੈਗੇ ਹਾਂ।
ਅਜੇ ਪ੍ਰਕਿਰਿਆ ਪੂਰੀ ਹੋਣ ਤੇ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ, ਅਸੀਂ ਜਾ ਕੇ ਪੜਤਾਲ ਕਰਦੇ ਹਾਂ ਜੀ ਕੀ ਹੋਇਆ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਮਾਲੀ ਨੁਕਸਾਨ ਹੀ ਹੈ, ਗੱਡੀਆਂ ਦੀ ਤੋੜ ਭੰਨ ਹੋਈ ਹੈਗੀ ਆ ਤੇ ਜਿਹੜਾ ਜਾਨੀ ਨੁਕਸਾਨ ਆ ਉਹ ਕੋਈ ਮਾੜਾ ਮੋਟਾ ਸੱਟਾਂ ਪੇਟਾਂ ਵੱਜੀਆਂ ਹੈਗੀਆਂ, ਉਹ ਅਸੀਂ ਦੇਖਦੇ ਹਾਂ ਜਾ ਕੇ। ਇਹ ਅਸੀਂ ਜੀ ਥਾਣੇ ਮੌਜੂਦ ਸੀਗੇ। ਸਾਨੂੰ ਪੀਸੀਆਰ ਵੱਲੋਂ ਇਤਲਾਹ ਮਿਲੀ ਆ ਕਿ ਇੱਥੇ ਫਰੀਦ ਐਨਕਲੇਵ ਦੇ ਸਾਹਮਣੇ ਕੋਈ ਤਿੰਨ ਗੱਡੀਆਂ ਦੀ ਟੱਕਰ ਹੋਈ ਹੈਗੀ ਆ। ਆ ਕੇ ਹੁਣ ਅਸੀਂ ਪੁਲਿਸ ਪਾਰਟੀ ਸਮੇਤ ਇੱਥੇ ਮੌਕਾ ਤੇ ਪਹੁੰਚੇ ਹੈਗੇ ਆ। ਹੁਣ ਅਸੀਂ ਜਾਇਜ਼ਾ ਲੈ ਰਹੇ ਹਾਂ, ਅੱਗੇ ਦੇਖਦੇ ਹੈਗੇ ਆ ਵੀ ਕੀ ਕਾਰਵਾਈ ਹੁੰਦੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਆਂਦੇ ਬਚਾਅ ਹੈਗਾ, ਵਹੀਕਲਾਂ ਦਾ ਨੁਕਸਾਨ ਹੈਗਾ, ਬਾਕੀ ਅਸੀਂ ਦੇਖ ਰਹੇ ਹੈਗੇ ਹਾਂ।
ਅਜੇ ਪ੍ਰਕਿਰਿਆ ਪੂਰੀ ਹੋਣ ਤੇ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ, ਅਸੀਂ ਜਾ ਕੇ ਪੜਤਾਲ ਕਰਦੇ ਹਾਂ ਜੀ ਕੀ ਹੋਇਆ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਮਾਲੀ ਨੁਕਸਾਨ ਹੀ ਹੈ, ਗੱਡੀਆਂ ਦੀ ਤੋੜ ਭੰਨ ਹੋਈ ਹੈਗੀ ਆ ਤੇ ਜਿਹੜਾ ਜਾਨੀ ਨੁਕਸਾਨ ਆ ਉਹ ਕੋਈ ਮਾੜਾ ਮੋਟਾ ਸੱਟਾਂ ਪੇਟਾਂ ਵੱਜੀਆਂ ਹੈਗੀਆਂ, ਉਹ ਅਸੀਂ ਦੇਖਦੇ ਹਾਂ ਜਾ ਕੇ। ਇਹ ਅਸੀਂ ਜੀ ਥਾਣੇ ਮੌਜੂਦ ਸੀਗੇ। ਸਾਨੂੰ ਪੀਸੀਆਰ ਵੱਲੋਂ ਇਤਲਾਹ ਮਿਲੀ ਆ ਕਿ ਇੱਥੇ ਫਰੀਦ ਐਨਕਲੇਵ ਦੇ ਸਾਹਮਣੇ ਕੋਈ ਤਿੰਨ ਗੱਡੀਆਂ ਦੀ ਟੱਕਰ ਹੋਈ ਹੈਗੀ ਆ। ਆ ਕੇ ਹੁਣ ਅਸੀਂ ਪੁਲਿਸ ਪਾਰਟੀ ਸਮੇਤ ਇੱਥੇ ਮੌਕਾ ਤੇ ਪਹੁੰਚੇ ਹੈਗੇ ਆ। ਹੁਣ ਅਸੀਂ ਜਾਇਜ਼ਾ ਲੈ ਰਹੇ ਹਾਂ, ਅੱਗੇ ਦੇਖਦੇ ਹੈਗੇ ਆ ਵੀ ਕੀ ਕਾਰਵਾਈ ਹੁੰਦੀ ਹੈਗੀ ਆ, ਕਿੰਨਾ ਕੁ ਨੁਕਸਾਨ ਹੋਇਆ। ਜਾਨੀ ਨੁਕਸਾਨ ਤੋਂ ਆਂਦੇ ਬਚਾਅ ਹੈਗਾ, ਵਹੀਕਲਾਂ ਦਾ ਨੁਕਸਾਨ ਹੈਗਾ, ਬਾਕੀ ਅਸੀਂ ਦੇਖ ਰਹੇ ਹੈਗੇ ਹਾਂ।
ਅਜੇ ਪ੍ਰਕਿਰਿਆ ਪੂਰੀ ਹੋਣ ਤੇ?
ਨਹੀਂ, ਇਹ ਅੰਡਰ ਇਨਵੈਸਟੀਗੇਸ਼ਨ, ਅਸੀਂ ਜਾ ਕੇ ਪੜਤਾਲ ਕਰਦੇ ਹਾਂ ਜੀ ਕੀ ਹੋਇਆ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਮਾਲੀ ਨੁਕਸਾਨ ਹੀ ਹੈ, ਗੱਡੀਆਂ ਦੀ ਤੋੜ ਭੰਨ ਹੋਈ ਹੈਗੀ ਆ ਤੇ ਜਿਹੜਾ ਜਾਨੀ ਨੁਕਸਾਨ ਆ ਉਹ ਕੋਈ ਮਾੜਾ ਮੋਟਾ ਸੱਟਾਂ ਪੇਟਾਂ ਵੱਜੀਆਂ ਹੈਗੀਆਂ, ਉਹ ਅਸੀਂ ਦੇਖਦੇ ਹਾਂ ਜਾ ਕੇ।